ਅਨਾਉਂਸ ਹੋਈਆਂ ਲੋਕ ਸਭਾ ਦੀਆਂ, ਚਲੋ ਉਹਦੇ ਵਿੱਚੋਂ ਤੁਹਾਡੇ ਇੱਕ ਤਾਂ ਚਲੇ ਗਏ ਉੱਧਰ ਬੀਜੇਪੀ ਵਾਲਾ ਅਨਾਉਂਸ ਕੀਤੇ ਹੋਏ ਸੀਗੇ ਜਲੰਧਰ ਵਾਲੀ ਸੀਟ ਤੋਂ, ਤੇ ਸੁਸ਼ੀਲ ਰਿੰਕੂ, ਪਰ ਬਾਕੀ ਬੰਦੇ ਬਹੁਤੇ ਮੰਤਰੀ ਹੀ ਖੜ੍ਹਾਤੇ, ਲੋਕਾਂ ਨੇ ਬੜੇ ਸਵਾਲ ਚੁੱਕੇ। ਹੁਣ ਲੋਕ ਸਭਾ ਚੋਣਾਂ ਦਾ ਮਾਹੌਲ ਆ, ਹੈ ਨਾ, ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ। ਪਵਨ ਕੁਮਾਰ ਟੀਨੂ, ਫਿਰ ਤੁਸੀਂ ਵੀ ਇੱਕ ਬੰਦਾ ਤੁਸੀਂ ਲੈ ਲਿਆ ਇੱਧਰੋਂ, ਉੱਧਰੋਂ ਦੀ ਸੁਸ਼ੀਲ ਰਿੰਕੂ ਤੁਹਾਡੇ ਵੱਲ ਆਏ ਸੀ, ਪਵਨ ਕੁਮਾਰ ਟੀਨੂ ਚਲੇ ਗਏ। ਇਹ ਰਾਜਨੀਤੀ ਠੀਕ ਹੋ ਰਹੀ ਹੈ?
ਸ਼ੀਤਲ ਜੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਮੈਂ ਕਿੱਥੇ ਆ, ਕਿਸ ਪੱਧਰ ਤੇ ਕੰਮ ਕਰਦਾ। ਮੈਨੂੰ ਰਿੰਕੂ ਜੀ ਨੇ ਮੂੰਹ ਤੋਂ ਕਿਹਾ, ਕਹਿੰਦੇ ਯਾਰ ਵੀ ਇੰਨਾ ਸਤਿਕਾਰ ਦੇਣ ਵਾਲਾ, ਕਹਿੰਦਾ ਸੀਐਮ ਨਹੀਂ ਮੈਂ ਕਦੇ ਦੇਖਿਆ। ਮੈਨੂੰ ਕਦੇ ਨਹੀਂ ਮਹਿਸੂਸ ਹੋਇਆ ਕਿ ਮੈਨੂੰ ਪਿੱਛੇ ਕਰਤਾ ਗਿਆ ਜਾਂ ਉਹ ਜਿਵੇਂ ਹੁੰਦਾ ਨਾ ਸਿਆਸਤ 'ਚ ਨੰਬਰਾਂ ਜਿਹਾਂ 'ਚ ਰਹਿਣ ਦੀ ਗੱਲ ਵੀ ਮੇਰੀ ਵੈਲਿਊ ਜੀ ਪਈ ਰਵੇ, ਇਹ ਚੀਜ਼ ਦੀ ਮਨ 'ਚ ਕਦੇ ਭੁੱਖ ਹੀ ਨਹੀਂ ਰਹੀ।
ਆਮ ਆਦਮੀ ਪਾਰਟੀ ਤੇ ਇਹ ਚੀਜ਼ ਬਹੁਤ ਲੱਗਦਾ ਅਟੈਕ, ਕਹਿੰਦੇ ਕਿ ਮਸ਼ਹੂਰੀਆਂ ਦੇ ਉੱਤੇ ਖਰਚਾ ਬਹੁਤ ਕੀਤਾ ਜਾ ਰਿਹਾ, ਮਤਲਬ ਪੰਜਾਬ ਦੀ ਜਿਹੜੀ ਐਡ ਆ ਉਹ ਹਰਿਆਣੇ 'ਚ ਵੀ ਦਿੱਤੀ ਜਾ ਰਹੀ ਆ, ਉਹ ਅਸਾਮ ਦੇ ਵਿੱਚ ਵੀ ਦਿੱਤੀ ਜਾ ਰਹੀ ਆ।
ਮਾਨ ਸਾਹਿਬ ਉਹ ਇਨਸਾਨ ਹੈ, ਜਿੰਨੀ ਵਾਰੀ ਅਸੀਂ ਬੈਠਦੇ ਹਾਂ, ਜਿੰਨੀ ਵਾਰੀ ਕੋਈ ਪਾਲਿਸੀ ਤੇ ਗੱਲ ਕਰਦੇ ਹਾਂ, ਜਿੰਨੀ ਵਾਰੀ ਕਿਸੇ ਮਸਲੇ ਤੇ ਗੱਲ ਕਰਦੇ ਹਾਂ, ਉਹਨਾਂ ਦੀ ਜ਼ੁਬਾਨ ਤੇ ਪੰਜਾਬ, ਪੰਜਾਬ, ਪੰਜਾਬ। ਉਹ ਕਹਿੰਦੇ ਵੀ ਇਹੋ ਜਿਹਾ ਬੜਾ ਕੁਝ ਹੁੰਦਾ ਰਹੂਗਾ, ਫਿਲਮਾਂ ਬਣਦੀਆਂ ਰਹਿਣਗੀਆਂ, ਕੋਈ ਗੱਲ ਨਹੀਂ, 30 ਲੱਖ ਦਾ ਮੈਨੂੰ ਕੋਈ ਭਾਅ ਨਹੀਂ।
ਅੱਛਾ।
ਪਰ ਜਿਹੜੇ ਕਿਸਾਨ ਤੇ ਮਜ਼ਦੂਰ ਖੜੇ ਹੋ ਗਏ ਹੱਕ ਲੈਣ ਲਈ, ਕਹਿੰਦੇ ਕਰਮਜੀਤ ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਬਣਨਾ, ਉਹ ਮੈਨੂੰ ਹੀ ਬਣਨਾ ਪੈਣਾ। ਕਹਿੰਦਾ ਫਿਲਮਾਂ ਹੁੰਦੀਆਂ ਰਹਿਣਗੀਆਂ, ਸੌਰੀ ਮੇਰੇ ਤੋਂ ਆ ਨਹੀਂ ਹੋਣਾ। ਸੁਖਪਾਲ ਸਿੰਘ ਖਹਿਰਾ ਜੀ ਨੂੰ ਸਾਡੀ ਪਾਰਟੀ ਨੇ ਲੀਡਰ ਆਪੋਜੀਸ਼ਨ ਬਣਾਇਆ, ਕੈਬਨਿਟ ਰੈਂਕ ਮਿਲਿਆ ਆਪੋਜੀਸ਼ਨ 'ਚ ਰਹਿੰਦੇ ਹੋਏ ਉਹਨਾਂ ਨੂੰ, ਉਹ ਮਾਣਿਆ ਖਹਿਰਾ ਸਾਹਿਬ ਨੇ। ਆਮ ਆਦਮੀ ਪਾਰਟੀ ਦਾ ਇਹ ਦੇਣ ਆ ਉਹਨਾਂ ਨੂੰ। ਕਾਂਗਰਸ 'ਚ ਅੱਜ ਤੱਕ ਉਹ ਨਾਮ ਮੁੱਦੇ ਚੱਕਦੇ ਹੋਣਗੇ, ਆਪਣੇ ਆਪ ਨੂੰ ਬਹੁਤ ਵੱਡਾ ਪੇਸ਼ ਕਰਦੇ ਨੇ, ਕਿ ਕਾਂਗਰਸ ਨੇ ਅੱਜ ਤੱਕ ਇੰਨਾ ਮਾਣ ਦਿੱਤਾ? ਪੋਲੀਟੀਕਲ ਬੰਦਿਆਂ ਨੂੰ ਤੁਸੀਂ ਕਦੇ ਸਟੇਜ ਤੇ ਮੱਥਾ ਟੇਕ ਕੇ ਨਹੀਂ ਚੜ੍ਹਦੇ ਦੇਖਿਆ ਹੋਣਾ, ਉਹ ਸਟੇਜ ਤੇ ਮੱਥਾ ਟੇਕ ਕੇ ਚੜ੍ਹਦੇ ਨੇ।
ਅੱਛਾ।
ਉਹ ਸ਼ੁਕਰਾਨਾ ਕਰਦੇ ਆ ਪਰਮਾਤਮਾ ਦਾ।
ਇੱਕ ਇਹ ਵੀ ਗੱਲ ਚੱਲਦੀ ਹੈ, ਕਹਿੰਦੇ ਆਫ the record ਇਹ ਗੱਲ ਕਹੀ ਗਈ ਹੈ ਕਿ ਜਿਹੜੇ ਐਮਐਲਏ ਦੇ ਹਲਕੇ ਦੇ ਵਿੱਚੋਂ ਪਾਰਟੀ ਨੂੰ ਲੀਡ ਨਹੀਂ ਮਿਲਦੀ ਤਾਂ ਸਖਤੀ ਹੋਊਗੀ।
ਕਰਮਜੀਤ ਅਨਮੋਲ ਜੀ ਉਹ ਇਨਸਾਨ ਹੈ ਜਿਹੜਾ ਥੱਲੇ ਉੱਠਿਆ, ਦਿਹਾੜੀਆਂ ਤੋਂ ਉੱਠਿਆ ਇਨਸਾਨ ਹੈ ਤੇ ਗਰੀਬ ਦੀ ਕਦਰ ਕਰਨ ਵਾਲਾ। ਜਿਹੜੇ ਕਰਮਜੀਤ ਅਨਮੋਲ ਜੀ ਦੇ ਆਸੇ-ਪਾਸੇ ਮੁੰਡੇ ਆ ਨਾ, ਕੋਈ ਸਿਕਿਉਰਿਟੀ ਵਾਲਾ, ਕੋਈ ਹੈਲਪਰ, ਕੁਛ, ਮੈਂ ਜਿੰਨਾ ਇਹਨਾਂ ਦੇ ਨਾਲ ਰਿਹਾ, ਆਪ ਰੋਟੀ ਦੀ ਬੁਰਕੀ ਤੋੜਨ ਤੋਂ ਪਹਿਲਾਂ ਇਨਸ਼ੋਰ ਕਰਦੇ ਆ ਮੁੰਡਿਆਂ ਨੇ ਰੋਟੀ ਖਾ ਲਈ।
ਹੂੰ। ਅੱਛਾ।
ਲਓ ਫੋਨ ਹੀ ਆ ਗਿਆ ਕਰਮਜੀਤ ਅਨਮੋਲ ਜੀ ਦਾ, ਗੱਲ ਕਰ ਰਹੇ ਸੀ।
ਹੂੰ।
ਬਾਈ ਜੀ ਕਿਵੇਂ, ਠੀਕ ਹੋ ਜੀ?
ਵਧੀਆ ਵਧੀਆ।
ਕਿੱਦਾਂ ਕੈਂਪੇਨ ਵਧੀਆ ਚੱਲ ਰਹੀ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਹੀ ਪੁਰਾਣੇ ਦੋਸਤ, ਉਹੀ ਪੁਰਾਣੇ ਮਿੱਤਰ, ਪਿਆਰ ਕਰਨ ਵਾਲੇ ਅੱਜ ਵੀ ਉਵੇਂ ਹੀ ਵਿਚਰਦੇ ਆ, ਓਨਾ ਹੀ ਕੰਫਰਟ ਨਾਲ, ਕੋਈ ਝਿਜਕ ਨਹੀਂ।
ਅੱਛਾ। ਸਟੂਡੀਓ ਦੇ ਵਿੱਚ ਮੇਰੇ ਨਾਲ ਇੱਕ ਨੌਜਵਾਨ ਮੌਜੂਦ ਹੈ ਜਿਹਨੇ PR ਛੱਡੀ ਸੀ ਆਮ ਆਦਮੀ ਪਾਰਟੀ ਦੇ ਲਈ ਤੇ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਮੀਡੀਅਮ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਵਾਈਸ ਚੇਅਰਮੈਨ ਦਾ ਅਹੁਦਾ ਹੈ। ਤੇ ਤੁਸੀਂ ਐਂ ਕਹਿ ਲਓ ਕਿ ਆਮ ਆਦਮੀ ਪਾਰਟੀ ਦੇ ਨਾਲ ਸਾਡਾ ਜਿਹੜਾ ਮਹਿਮਾਨ ਆ ਉਦੋਂ ਦਾ ਜੁੜਿਆ ਹੋਇਆ ਜਦੋਂ ਭਗਵੰਤ ਸਿੰਘ ਮਾਨ ਵੀ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਜੁੜੇ ਹੋਏ ਸੀ। ਆਮ ਆਦਮੀ ਪਾਰਟੀ ਦੇ ਨਾਲ ਜੁੜੀਆਂ ਗੱਲਾਂ, ਭਗਵੰਤ ਮਾਨ ਮਾਣਯੋਗ ਮੁੱਖ ਮੰਤਰੀ ਹੋਰਾਂ ਦੇ ਨਾਲ ਜੁੜੀਆਂ ਗੱਲਾਂ ਜਾਂ ਤਮਾਮ ਤਰ੍ਹਾਂ ਦੇ ਸਵਾਲ ਜਿਹਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਰਹਿੰਦੇ ਹੋਣਗੇ ਆਪ ਦੇ ਨਾਲ ਜੁੜੇ ਹੋਏ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਐਡਵੋਕੇਟ ਪਰਮਵੀਰ ਸਿੰਘ ਮੇਰੇ ਨਾਲ ਮੌਜੂਦ ਨੇ। Welcome ਹੈ ਬਾਈ।
Thank you Gagan ਜੀ, ਸਤਿ ਸ਼੍ਰੀ ਅਕਾਲ।
ਮੈਂ ਠੀਕ ਕਿਹਾ ਕਿ ਤੁਸੀਂ ਉਦੋਂ ਦੇ ਜੁੜੇ ਹੋਏ ਹੋ ਪਾਰਟੀ ਦੇ ਨਾਲ ਜਦੋਂ ਤੇ ਵੱਡੇ ਵੱਡੇ ਲੀਡਰ ਜਿਹੜੇ ਨਹੀਂ ਜੁੜੇ ਹੋਏ ਸੀਗੇ?
ਇਹ ਠੀਕ ਹੈ ਗੱਲ ਤੇ
ਤੁਸੀਂ ਅੰਨਾ ਅੰਦੋਲਨ ਦੇ ਵੇਲੇ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ।
ਹਾਂਜੀ, ਕਾਲਜ ਪੜ੍ਹਦੇ ਸੀ ਤੇ ਉਦੋਂ ਹੀ ਇੰਟਰਸਟ ਬੜਾ ਸੀ ਮਨ 'ਚ ਕੁਝ ਚੰਗਾ ਕਰਨ ਦਾ, ਤੇ ਪੋਲੀਟੀਕਲ ਇੰਟਰਸਟ ਸੀਗਾ ਮਨ 'ਚ, ਤੇ ਫਿਰ ਪਹਿਲਾਂ ਅੰਦੋਲਨ 'ਚ ਕੁੱਦ ਗਏ, ਫਿਰ ਪਾਰਟੀ ਫਾਰਮੇਸ਼ਨ ਹੋਈ ਤੇ ਸ਼ੁਰੂ ਤੋਂ ਜੁੜ ਗਏ।
ਹੂੰ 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 ਹੂੰ
ਅੱਜ ਉਹੀ ਪਛਾਣ ਹੈ ਸਾਰੇ
ਹੂੰ ਖੁਸ਼ ਹੋ ਜਿਹੜੀ ਪਹਿਚਾਣ, ਕਿਉਂਕਿ ਜਿੰਨਾ ਸਮਾਂ ਮੈਨੂੰ ਲੱਗਦਾ 11-12 ਤੁਸੀਂ ਜੁੜੇ ਹੋਏ ਹੋ, 10-12 ਸਾਲ ਹੋ ਗਏ।
ਜੀ।
ਨਹੀਂ ਤਾਂ ਆਮ ਤੌਰ 'ਤੇ ਇਹੀ ਸਭ ਦਾ ਮੋਟਿਵ ਹੁੰਦਾ ਕਿ ਕੋਈ MLA ਬਣ ਜਾਈਏ, ਕੋਈ ਕਹਿੰਦਾ ਕੋਈ ਆਹ ਅਹੁਦਾ ਮਿਲ ਜੇ। ਤੁਸੀਂ ਬਹੁਤ ਬਿਹਾਈਂਡ ਦਾ ਕਰਟਨ ਰਹਿ ਕੇ ਪਾਰਟੀ ਨੂੰ ਬਹੁਤ ਸਪੋਰਟ ਕੀਤੀ ਆ। ਔਰ ਮੈਂ ਜਿੰਨਾ ਕੁ ਮੈਂ ਜਾਣਦਾ ਜਾਂ ਜਿੰਨਾ ਕੁ ਮੇਰੇ ਨੌਲੇਜ ਦੇ ਵਿੱਚ ਹੈ, ਜਿਹੜਾ ਅਹੁਦਾ ਤੁਹਾਨੂੰ ਮਿਲਿਆ ਵੀ ਕਹਿੰਦੇ ਕਿ ਧੱਕੇ ਨਾਲ ਉਹਨਾਂ ਨੇ ਦਿੱਤਾ, ਤੁਸੀਂ ਕਹਿੰਦੇ ਨਹੀਂ ਮੈਂ ਇੱਦਾਂ ਹੀ ਖੁਸ਼ ਹਾਂ।
ਇਹ ਠੀਕ ਹੈ ਗੱਲ।
ਹੂੰ
ਮੈਂ ਕਦੇ ਤਕਾਇਆ ਹੀ ਨਹੀਂ ਕਿ ਕੋਈ ਅਹੁਦਾ ਮਿਲੇ ਜਾਂ ਕੋਈ ਸਰਕਾਰੀ ਅਹੁਦਾ ਮਿਲੇ ਜਾਂ ਪਾਰਟੀ 'ਚ ਅਹੁਦਾ ਮਿਲੇ।
ਹੂੰ
ਮੈਨੂੰ ਜਿੰਨੀ ਵਾਰੀ ਵੀ ਜਿਸ ਡਿਊਟੀ 'ਤੇ ਲਾਇਆ ਗਿਆ, ਮੈਂ ਪਹਿਲਾਂ ਇਹ ਕਹਿੰਦਾ ਹੁੰਦਾ ਕਿ ਭਾਈ ਜਿਹੜਾ ਕੋਈ ਹੋਰ ਤੰਗ ਕਰਦਾ ਕਿ ਮੈਨੂੰ ਕੁਛ ਮਿਲਿਆ ਨਹੀਂ, ਉਹਨੂੰ ਦੇ ਦਿਓ।
ਹੂੰ ਹੂੰ ਹੂੰ
ਠੀਕ ਹੈ ਜੀ, ਮੈਂ ਤਾਂ ਇੱਦਾਂ ਹੀ ਖੁਸ਼ ਹਾਂ ਕੰਮ।
ਹੂੰ ਇੱਕ ਗੱਲ ਆ ਪਰਮਵੀਰ, ਅਕਸਰ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ ਉਹ ਇਹੀ ਗੱਲ ਕਹਿੰਦੇ ਨੇ ਕਿ ਅਸੀਂ ਰੇਹੜੀ ਵਾਲੇ ਨੂੰ ਟਿਕਟ ਦੇ ਦਾਂਗੇ, ਸਬਜ਼ੀ ਵਾਲੇ ਨੂੰ ਦੇ ਦਾਂਗੇ। ਇਹ ਗੱਲ ਹੈਗੀ ਆ ਪਾਰਟੀ ਦੇ ਵਿੱਚ?
ਨਹੀਂ, ਦੇਖੋ ਕਿੰਨੀਆਂ ਐਗਜ਼ਾਮਪਲਸ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਮਤਲਬ ਸਿਆਸਤ ਨੂੰ ਲੋਕ ਇਹ ਸਮਝਦੇ ਸੀਗੇ ਕਿ ਬਹੁਤ ਵੱਡੀ ਪੋਲੀਟੀਕਲ ਬੈਕਗਰਾਊਂਡ ਹੋਵੇ, ਬਹੁਤ ਵੱਡੀ ਪੈਸੇ ਦੀ ਬੈਕਗਰਾਊਂਡ ਹੋਵੇ, ਫਾਈਨੈਂਸ਼ੀਅਲੀ ਸਟਰੋਂਗ ਹੋ ਤਾਂ ਇਲੈਕਸ਼ਨ ਲੜ ਸਕਦੇ ਆ।
ਹੂੰ ਹੂੰ ਹੂੰ
ਠੀਕ ਹੈ, ਕਿੰਨੀਆਂ ਐਗਜ਼ਾਮਪਲਸ ਹੈ। ਚੰਨੀ ਸਾਹਿਬ ਨੂੰ ਜਿਨ੍ਹਾਂ ਨੇ ਹਰਾਇਆ, ਬਹੁਤ ਵਾਰੀ ਇਹ ਗੱਲ ਹੋ ਚੁੱਕੀ ਹੈ।
ਹੂੰ
ਸਾਡੇ ਅਸੀਂ ਚੇਅਰਮੈਨ ਬਣਾਇਆ ਹੈ ਮਾਰਕੀਟ ਕਮੇਟੀ ਦੇ, ਠੀਕ ਹੈ, ਉਹ ਵਾਕਈ ਜਿਸ ਥਾਂ 'ਤੇ ਉਹ ਰੇਹੜੀ ਫੜੀ ਲਾ ਕੇ ਸਬਜ਼ੀ ਵੇਚ ਰਹੇ ਸੀ ਤਾਂ ਉਹ ਬਣਿਆ।
ਹੂੰ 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 ਪਰ ਇੱਕ ਚੀਜ਼ ਇਹ ਵੀ ਹੈ, ਜੋ ਹੁਣ ਚੀਜ਼ਾਂ ਸਿਆਸਤ ਦੇ ਵਿੱਚ ਹੋ ਰਹੀਆਂ ਨੇ, ਤੁਸੀਂ ਤਾਂ ਜਿਵੇਂ ਆਪਾਂ ਗੱਲ ਕੀਤੀ ਸ਼ੁਰੂ ਦੇ ਵਿੱਚ ਕਿ ਤੁਸੀਂ ਤਾਂ ਉਦੋਂ ਦੇ ਜੁੜੇ ਹੋ ਜਦੋਂ ਮਤਲਬ ਬਿਲਕੁਲ ਸਕ੍ਰੈਚ ਤੋਂ ਪਾਰਟੀ ਸ਼ੁਰੂ ਹੋ ਰਹੀ ਸੀ, ਜਨਮ ਹੋ ਰਿਹਾ ਸੀ ਪਾਰਟੀ ਦਾ।
ਕੀ ਇਹ ਕਿਸੇ ਹੋਰ ਗਵਰਨਮੈਂਟ 'ਚ ਪੋਸੀਬਲ ਹੋ ਸਕਦਾ? ਕਦੇ ਵੀ।
ਪਰ ਜਿਵੇਂ ਜਿਵੇਂ ਪਾਰਟੀ ਗਰੋ ਕਰਦੀ ਹੈ, ਹੈ ਨਾ, ਸ਼ੁਰੂਆਤੀ ਦੌਰ ਵਾਲੇ ਜਿਹੜੇ ਸੱਜਣ ਹੁੰਦੇ ਨੇ ਕਿਤੇ ਪਿੱਛੇ ਰਹਿ ਜਾਂਦੇ ਨੇ। ਤੁਹਾਨੂੰ ਕਦੇ ਮਹਿਸੂਸ ਤਾਂ ਨਹੀਂ ਹੋਇਆ ਇਦਾਂ ਦੀਆਂ ਚੀਜ਼ਾਂ?
ਨਹੀਂ, ਕਦੇ ਵੀ ਨਹੀਂ। ਮੈਂ ਬਹੁਤ ਪੋਜ਼ਿਟਿਵ ਮੇਰਾ ਜ਼ਿੰਦਗੀ 'ਚ ਨਜ਼ਰੀਆ ਹੈ। ਮੈਂ ਹਮੇਸ਼ਾ ਪੋਜ਼ਿਟਿਵ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ। ਤੇ ਬਹੁਤ ਸਟਲ ਜਿਹਨੂੰ ਕਹਿ ਲਓ ਵੀ ਹੁੰਦਾ ਨਾ ਕਿ ਮਨ 'ਚ ਸਬਰ ਬਹੁਤ ਹੈ ਮੇਰੇ, ਤੇ ਕੰਮ ਕਰੀ ਗਏ ਆ ਸਿਰ ਸਿੱਟ ਕੇ। ਪੰਜਾਬ ਇਹ ਧਰਤੀ ਆਪਣੀ ਪ੍ਰਾਇਓਰਿਟੀ ਹੈ ਤੇ ਜਿਸ ਕਰਕੇ ਮੇਰੀ ਪਛਾਣ ਹੈ, ਇਹ ਪਾਰਟੀ ਮੇਰੀ ਪ੍ਰਾਇਓਰਿਟੀ ਹੈ। ਮੈਨੂੰ ਕਦੇ ਨਹੀਂ ਮਹਿਸੂਸ ਹੋਇਆ ਕਿ ਮੈਨੂੰ ਪਿੱਛੇ ਕਰਤਾ ਗਿਆ ਜਾਂ ਉਹ ਜਿਵੇਂ ਹੁੰਦਾ ਨਾ ਸਿਆਸਤ 'ਚ ਨੰਬਰਾਂ ਜਿਹਾਂ 'ਚ ਰਹਿਣ ਦੀ ਗੱਲ ਵੀ ਮੇਰੀ ਵੈਲਿਊ ਜੀ ਪਈ ਰਵੇ, ਇਹ ਚੀਜ਼ ਦੀ ਮਨ 'ਚ ਕਦੇ ਭੁੱਖ ਹੀ ਨਹੀਂ ਰਹੀ। ਯੈਸ, ਪਾਰਟੀ ਨੇ ਬਹੁਤ ਜ਼ਿਆਦਾ ਮੈਨੂੰ ਮਾਣ ਦਿੱਤਾ ਹੈ, ਬਹੁਤ ਜ਼ਿਆਦਾ। ਇਸ ਝੰਡੇ ਕਰਕੇ ਹੀ ਮੇਰੀ ਪਛਾਣ ਹੈ ਨਾ ਜੀ। ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਚੋਣ ਨਿਸ਼ਾਨ ਹੈ, ਉਸੇ ਕਰਕੇ ਹੀ ਮੇਰੀ ਪਹਿਚਾਣ ਹੈ ਨਾ। ਤਾਂ ਕਦੇ ਵੀ ਨਹੀਂ ਮਹਿਸੂਸ ਹੋਇਆ ਕਿ ਪਿੱਛੇ ਰਹਿ ਗਏ ਜਾਂ ਨਹੀਂ।
ਇੱਕ ਆਮ ਆਦਮੀ ਪਾਰਟੀ ਤੇ ਇਹ ਚੀਜ਼ ਬਹੁਤ ਲੱਗਦਾ ਅਟੈਕ, ਕਹਿੰਦੇ ਕਿ ਮਸ਼ਹੂਰੀਆਂ ਦੇ ਉੱਤੇ ਖਰਚਾ ਬਹੁਤ ਕੀਤਾ ਜਾ ਰਿਹਾ। ਮਤਲਬ ਪੰਜਾਬ ਦੀ ਜਿਹੜੀ ਐਡ ਆ ਉਹ ਹਰਿਆਣਾ 'ਚ ਵੀ ਦਿੱਤੀ ਜਾ ਰਹੀ ਆ, ਉਹ ਅਸਾਮ ਦੇ ਵਿੱਚ ਵੀ ਦਿੱਤੀ ਜਾ ਰਹੀ ਆ। ਇਹਨੂੰ ਕਿਵੇਂ, ਤੁਸੀਂ ਤਾਂ ਚਲੋ ਐਡਵੋਕੇਟ ਵੀ ਹੋ, ਜਵਾਬ ਬਹੁਤ ਘੁਮਾ ਫਿਰਾ ਕੇ ਦੇ ਲਓਗੇ, ਪਰ ਵੈਸੇ ਪਰਮਵੀਰ ਇਹਨੂੰ ਕੀ ਸੋਚਦਾ ਇੱਕ ਆਮ ਆਮ ਪੰਜਾਬ ਦਾ ਵਾਸਨੀਕ ਨਾਗਰਿਕ ਹੋਣ ਦੇ ਨਾਤੇ, ਤੁਹਾਨੂੰ ਠੀਕ ਲੱਗਦਾ ਇਹ ਚੀਜ਼?
ਬਿਲਕੁਲ ਠੀਕ ਹੈ। ਮੈਂ ਇਹਦੀ ਇੱਕ ਤੁਹਾਨੂੰ ਪ੍ਰਤੱਖ ਉਹ ਦਿੰਦਾ, ਤੁਹਾਨੂੰ ਯਾਦ ਹੋਣਾ 5-6 ਮਹੀਨੇ ਪਹਿਲਾਂ ਮੁੰਬਈ ਏਅਰਪੋਰਟ ਤੇ ਉਹ ਮਾਨ ਸਾਹਿਬ ਦੀ ਤਸਵੀਰ ਵਾਲਾ ਲੱਗਿਆ ਸੀ ਪੋਸਟਰ, ਕਿਸੇ ਨੇ ਪਾਤੀ, ਉਹ 4-5 ਦਿਨ ਵਾਇਰਲ ਜਿਹਾ ਹੁੰਦਾ ਰਿਹਾ। ਉਸੇ ਬੰਬੇ ਦੇ airport, Bombay is the financial capital of the country, right? ਉਸੇ ਬੰਬੇ ਦੇ ਏਅਰਪੋਰਟ ਤੇ ਸਾਡੀ ਐਡਵਰਟੀਜ਼ਮੈਂਟ ਦੇਖ ਕੇ ਸਾਨੂੰ ਸਰਚ ਕਰਕੇ ਕਿ ਪੰਜਾਬ 'ਚ ਜਿਹੜਾ ਵਰਕਿੰਗ ਮਾਹੌਲ ਕਿੱਦਾਂ ਦਾ ਇੰਡਸਟਰੀਲਿਸਟ ਦੇ ਲਈ, ਇਨਵੈਸਟਮੈਂਟ ਦੇ ਲਈ, ਲੋਕ ਆਏ, ਕਿਉਂਕਿ ਮੈਂ ਇੰਡਸਟਰੀਜ਼ ਡਿਪਾਰਟਮੈਂਟ ਦੇ ਵਿੱਚ ਹਾਂ ਵਾਈਸ ਚੇਅਰਮੈਨ। ਲੋਕ ਆਏ, ਉਹਨਾਂ ਨੇ ਚੰਡੀਗੜ੍ਹ ਅਪਰੋਚ ਕੀਤੀ, ਠੀਕ ਹੈ ਜੀ, ਕਿਸੇ ਦੇ ਥਰੂ, ਤੇ ਉਹਨਾਂ ਨੇ ਡਿਪਾਰਟਮੈਂਟ ਜਾ ਕੇ ਮਿਲਿਆ ਕਿ ਅਸੀਂ ਮਤਲਬ ਮੁੰਬਈ ਏਅਰਪੋਰਟ ਦੇਖਿਆ ਸੀਗਾ, ਫਿਰ ਅਸੀਂ ਲੱਭਿਆ ਕਿ ਮਾਨ ਸਾਹਿਬ ਦੀ ਕੀ ਵਰਕਿੰਗ ਹੈ, ਤੇ they are investing in Punjab.
ਤੁਹਾਨੂੰ ਲੱਗਦਾ ਕਿ ਜ਼ਰੂਰੀ ਹੈ ਇਹ?
ਉਹਦਾ ਲਾਹਾ ਬਿਲਕੁਲ ਜ਼ਰੂਰੀ ਹੈ।
ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਨੇ, ਉਹਨਾਂ ਦਾ ਵਰਕਿੰਗ ਸਟਾਈਲ ਨੇੜਿਓਂ ਦੇਖਿਆ ਤੁਸੀਂ? ਆਮ ਤਾਂ ਚਲੋ ਅਸੀਂ ਟੀਵੀ ਤੇ ਜਿੰਨਾ ਕੁ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ ਤੇ ਦੇਖੀਦਾ, ਉਹ ਤੁਹਾਨੂੰ ਕਿਵੇਂ ਲੱਗਿਆ? ਦਰਦ ਹੈ ਪੰਜਾਬ ਪ੍ਰਤੀ?
100% ਪੰਜਾਬ ਹਿਤੈਸ਼ੀ।
ਹੂੰ
ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ ਦਾ ਫਿਕਰ ਕਰਨ ਵਾਲੇ ਤੇ ਪੰਜਾਬ ਨਾਲ ਵਫਾ ਕਰਨ ਵਾਲੇ ਹੈ।
ਹੂੰ ਹੂੰ ਹੂੰ
ਪੰਜਾਬ ਨੇ ਤਾਂ ਬਹੁਤ ਲੋਕਾਂ ਨੂੰ ਬਹੁਤ ਕੁਝ ਦਿੱਤਾ ਹੈ, ਪਰ ਪੰਜਾਬ ਨੂੰ ਕਿਸੇ ਨੇ ਕੀ ਦਿੱਤਾ ਹੈ, ਇਹ ਵੱਡਾ ਸਵਾਲ ਹੈ।
ਹੂੰ ਹੂੰ ਹੂੰ
ਤੇ ਮਾਨ ਸਾਹਿਬ ਉਹ ਇਨਸਾਨ ਹੈ, ਜਿੰਨੀ ਵਾਰੀ ਅਸੀਂ ਬੈਠਦੇ ਹਾਂ, ਜਿੰਨੀ ਵਾਰੀ ਕੋਈ ਪਾਲਿਸੀ ਤੇ ਗੱਲ ਕਰਦੇ ਹਾਂ, ਜਿੰਨੀ ਵਾਰੀ ਕਿਸੇ ਮਸਲੇ ਤੇ ਗੱਲ ਕਰਦੇ ਹਾਂ, ਉਹਨਾਂ ਦੀ ਜ਼ੁਬਾਨ ਤੇ ਪੰਜਾਬ, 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 ਆਹ ਕਰੀਏ ਲੋਕਾਂ ਨੂੰ ਕਿੱਦਾਂ ਸਹੀ ਹੋ ਜੂ, ਜੇ ਇਸ ਚੀਜ਼ ਨੂੰ ਹੋਰ ਬੈਟਰ ਦੱਸੋ ਕਿੱਦਾਂ ਕਰੀਏ।
ਹੂੰ
ਤੇ ਉਹਨਾਂ ਦਾ ਜਿਹੜਾ ਆਈਡੀਆ ਹੈ, ਜਿਹੜਾ ਥਾਟ ਹੈ, ਜਿਹੜਾ ਵਰਕਿੰਗ ਪ੍ਰੋਸੈਸ ਹੈ, ਉਹ ਇਸੇ ਗੱਲ ਦੇ ਆਲੇ ਦੁਆਲੇ ਘੁੰਮਦਾ ਹੈ।
ਹੂੰ
ਉਹ ਕਹਿੰਦੇ ਆਪਾਂ ਨੂੰ 5 ਸਾਲ ਮਿਲੇ, ਆਪਾਂ ਦੇ ਕੇ ਜਾਣਾ ਕੁਝ ਪੰਜਾਬ ਦੇ ਹਿੱਤ 'ਚ, ਜੋ ਹੁੰਦਾ ਹੁਣ ਕਰ ਲਓ, ਇਹੀ ਸਮਾਂ ਹੈ।
ਹੂੰ ਹੂੰ ਹੂੰ
ਤਾਂ ਹਮੇਸ਼ਾ ਮਤਲਬ ਦਰਦ ਪੰਜਾਬ ਦੇ ਪ੍ਰਤੀ, ਉਹ ਉਹਨਾਂ ਦੀ ਰੂਹ ਹੀ ਪੰਜਾਬ ਹੈ ਮਾਨ ਸਾਹਿਬ ਦੀ।
ਹੂੰ ਹੂੰ
ਮੈਂ ਤਾਂ ਇਹ ਕਹੂੰਗਾ, ਜਿੰਨਾ ਜ਼ਿਆਦਾ ਉਹਨਾਂ ਨੂੰ ਦੇਖੀਦਾ, ਤੁਸੀਂ ਉਹਨਾਂ ਦੀ ਸਪੀਚਸ ਸੁਣਦੇ ਹੋਵੋਗੇ, ਉਹਨਾਂ ਦਾ ਏਜੰਡਾ ਹੀ ਪੰਜਾਬ ਹੈ।
ਹੂੰ ਹੂੰ
He has no other agenda. Bhagwant Mann Sahib the agenda is Punjab.
ਹੂੰ ਕੋਈ ਜ਼ਿਕਰ ਹੋਵੇ ਜਿਹੜਾ ਮਤਲਬ ਲੋਕਾਂ ਦੇ ਵਿੱਚ ਆਮ ਕੋਈ ਗੱਲ ਦਾ ਜ਼ਿਕਰ ਕਰਨਾ ਚਾਹੁੰਦੇ ਹੋ ਭਗਵੰਤ ਮਾਨ ਦੀ ਵਰਕਿੰਗ ਨੂੰ ਲੈ ਕੇ ਜਾਂ ਉਹ ਉਸ ਸਾਰੇ ਮਾਹੌਲ ਨੂੰ ਲੈ ਕੇ?
ਮੈਂ ਤੁਹਾਨੂੰ ਕਿੱਸਾ ਸੁਣਾਉਣਾ ਹੈ ਬੜਾ ਵਧੀਆ।
ਹੂੰ
ਅਸੀਂ ਲੰਡਨ ਦੇ ਵਿੱਚ ਸ਼ੂਟਿੰਗ ਕਰ ਰਹੇ ਸੀਗੇ।
ਅੱਛਾ।
ਮੈਂ ਥੋੜ੍ਹਾ ਜਿਹਾ ਪੰਜਾਬੀ ਫਿਲਮ ਇੰਡਸਟਰੀ ਨਾਲ ਵੀ ਮੇਰਾ ਲੇਕਾ ਦੇਕਾ ਹੈਗਾ, ਮੇਰੇ ਕੁਝ ਦੋਸਤ ਨੇ ਤੇ ਅਸੀਂ ਪ੍ਰੋਡਕਸ਼ਨ ਵਗੈਰਾ ਵੀ ਸਾਥੀ ਰਲ ਕੇ ਕਰ ਲੈਂਦੇ।
ਹੂੰ ਹੂੰ
ਤੇ ਅਸੀਂ ਕੋਵਿਡ ਖਤਮ ਹੋਇਆ ਸੀ, ਮਤਲਬ ਥੋੜ੍ਹੀ ਥੋੜ੍ਹੀ ਰਿਸਟ੍ਰਿਕਸ਼ਨਸ ਖੁੱਲ੍ਹੀਆਂ ਸੀ, ਤੇ ਜਿਹੜਾ ਧਰਨਾ ਹੈ ਕਿਸਾਨੀ ਅੰਦੋਲਨ ਜਿਹੜਾ ਉਸ ਟਾਈਮ ਜਾ ਕੇ ਸ਼ੰਭੂ ਬਾਰਡਰ ਤੇ ਟਿਕਰੀ ਬਾਰਡਰ ਮੋਰਚੇ ਲਾਏ ਸੀ ਕਿਸਾਨ ਮਜ਼ਦੂਰ ਵੀਰਾਂ ਨੇ, ਹਾਂਜੀ ਸਿੰਘੂ ਬਾਰਡਰ ਤੇ।
ਹੂੰ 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 ਸਿੰਘੂ ਬਾਰਡਰ ਦੇ ਉੱਤੇ। ਹੂੰ ਹੂੰ ਹੂੰ
ਤੇ ਉਸ ਵਕਤ ਅਸੀਂ ਸ਼ੂਟਿੰਗ ਕਰ ਰਹੇ ਸੀ ਲੰਡਨ 'ਚ ਪਾਣੀ 'ਚ ਮਧਾਣੀ ਫਿਲਮ ਦੀ, ਤੇ ਉੱਥੇ ਪਾਕਿਸਤਾਨ ਦੇ ਇੱਕ ਐਕਟਰ ਸੀ ਜਾਫਰੀ ਸਾਹਿਬ, ਤੇ ਉਹਨਾਂ ਨੂੰ ਅਸੀਂ ਇੱਕ ਰੋਲ 'ਚ ਲਿਆ ਸੀ, ਤੇ ਅਖੀਰਲੇ ਵਕਤ ਉਹਨਾਂ ਦਾ ਪਾਕਿਸਤਾਨ ਤੋਂ ਵੀਜ਼ਾ ਨਹੀਂ ਲੱਗਿਆ, ਉਹ ਆ ਨਹੀਂ ਸਕੇ।
ਅੱਛਾ। ਹੂੰ ਹੂੰ ਅੱਛਾ। ਹੂੰ
ਤੇ ਕਿਉਂਕਿ ਇੱਕ ਫਿਲਮ ਬਣਾਉਣ ਦਾ, ਉਹ ਵੀ ਓਵਰਸੀਜ਼ ਬਣਾਉਣ ਦਾ, ਇੱਕ ਦਿਨ ਦਾ ਬੜਾ ਵੱਡਾ ਖਰਚਾ ਹੁੰਦਾ ਹੈ।
ਹੂੰ
ਤੇ ਉਸ ਰੋਲ ਲਈ ਮੈਂ, ਡਾਇਰੈਕਟਰ ਵਿਜੇ ਅਰੋੜਾ ਜੀ, ਸਾਡੇ ਇੱਕ ਪ੍ਰੋਡਿਊਸਰ, ਅਸੀਂ ਇਕੱਠੇ ਬੈਠੇ ਸੀ ਕਮਰੇ 'ਚ ਵੀ ਹੁਣ ਕੀ ਕਰੀਏ, ਵੀ ਕਿਹੜਾ ਐਕਟਰ, ਕਿਉਂਕਿ ਉਹ ਬਹੁਤ ਵੱਡਾ ਰੋਲ ਸੀ, ਤੇ ਵੀ ਉੱਥੇ ਕਿਹੜੇ ਐਕਟਰ ਨੂੰ ਕਰੀਏ।
ਹੂੰ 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 ਹੂੰ
ਤਾਂ ਮਾਨ ਸਾਹਿਬ ਉਦੋਂ MP ਸੀਗੇ, ਤੇ ਮੇਰੇ ਥੋੜ੍ਹਾ ਦਿਮਾਗ 'ਚ ਫੁਰਨ ਆਇਆ, ਮੈਂ ਕਿਹਾ ਜੀ ਵੀ ਆਪਾਂ ਕਿਉਂ ਨਾ ਮਾਨ ਸਾਹਿਬ ਨੂੰ ਇਸ ਗੱਲ ਲਈ ਪੁੱਛ ਲਈਏ।
ਹੂੰ ਹੂੰ
ਤੇ ਕਰਮਜੀਤ ਅਨਮੋਲ ਜੀ ਵੀ ਉੱਥੇ ਹੀ ਸੀਗੇ ਉਹ ਸੇਮ ਫਿਲਮ ਦੇ ਵਿੱਚ, ਤੇ ਸੇਮ ਹੋਟਲ ਸੀਗੇ ਅਸੀਂ।
ਹੂੰ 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 ਹੂੰ
ਤੇ ਅਸੀਂ ਕਰਮਜੀਤ ਅਨਮੋਲ ਜੀ ਦੇ ਕਮਰੇ 'ਚ ਗਏ, ਉਹਨਾਂ ਨੂੰ ਕਿਹਾ ਵੀ ਕੀ ਇਸ ਰੋਲ ਲਈ ਆਪਾਂ ਮਾਨ ਸਾਹਿਬ ਨੂੰ ਪੁੱਛ ਸਕਦੇ ਹਾਂ, ਰਿਕੁਐਸਟ ਕਰ ਸਕਦੇ ਹਾਂ?
ਹੂੰ
ਕਰਮਜੀਤ ਜੀ ਨੇ ਨਾਲ ਦੀ ਨਾਲ ਫੋਨ ਲਾਇਆ।
ਹੂੰ
ਟੂ my surprise, ਜਦ ਕਿ ਉਸ ਟਾਈਮ ਮਾਨ ਸਾਹਿਬ ਫਾਈਨੈਂਸ਼ੀਅਲ ਸਟਰਗਲ ਚੋਂ ਲੰਘ ਰਹੇ ਸੀ ਬਹੁਤ ਜ਼ਿਆਦਾ।
ਅੱਛਾ, 2021 ਦੀ ਗੱਲ ਹੈ ਇਹ ਜਾਂ 20 ਦੀ?
ਹਾਂਜੀ, 2021 ਦੀ ਗੱਲ ਹੈ, 20 ਦੀ ਗੱਲ ਹੈ। ਬਹੁਤ ਜ਼ਿਆਦਾ ਫਾਈਨੈਂਸ਼ੀਅਲ ਕਰੰਚ ਦੇ ਵਿੱਚੋਂ ਮਾਨ ਸਾਹਿਬ ਲੰਘ ਰਹੇ ਸੀਗੇ, ਮੁਸ਼ਕਲਾਂ 'ਚ ਸੀਗੇ।
ਹੂੰ
ਤੇ ਕਰਮਜੀਤ ਜੀ ਨੇ ਉਹਨਾਂ ਨੂੰ ਫੋਨ ਤੇ ਦੱਸਿਆ ਕਿ ਮਾਨ ਸਾਹਿਬ ਵੀ ਇੱਦਾਂ ਇੱਦਾਂ ਫਿਲਮ ਦਾ ਰੋਲ ਹੈ, 8-10 ਕੁ ਦਿਨ ਲਈ ਤੁਸੀਂ ਆ ਜਾਓ। ਬੇਸਿਕਲੀ ਉਹ 'ਚ ਗੱਲ ਸੀ ਕਿ ਵੀਜ਼ਾ ਝੱਟ ਉਹਨਾਂ ਨੂੰ ਮਿਲ ਜਾਣਾ, ਮਤਲਬ ਦੂਜੇ ਦਿਨ ਵੀ ਟਰੈਵਲ ਕਰ ਲੈਣਗੇ ਤੇ ਹੋਰ ਕਿਸੇ ਦਾ ਆਉਣਾ ਓਨਾ ਔਖਾ, ਦਿਨ ਦਾ ਡੇਲੀ ਦਾ ਖਰਚਾ ਫਿਲਮ ਦਾ ਆ ਰਿਹਾ। ਤੇ ਉਹ ਕਹਿੰਦੇ ਵੀ ਪ੍ਰੋਡਿਊਸਰ ਮੇਰੇ ਕੋਲੇ ਬੈਠੇ ਨੇ ਵੀ 30 ਲੱਖ ਰੁਪਇਆ ਫੀਸ ਵੀ ਹੈ
ਅੱਛਾ, 8 ਦਿਨ, 8 ਦਿਨਾਂ ਦੀ।
ਇਸ ਰੋਲ ਦੀ। ਹਾਂਜੀ, ਤੇ ਉਹ ਕਹਿੰਦੇ ਵੀ ਫੀਸ ਵੀ ਹੈ।
ਹੂੰ
ਮਾਨ ਸਾਹਿਬ ਕਹਿੰਦੇ ਕਰਮਜੀਤ ਵੀ ਫਿਲਮਾਂ ਆਪਾਂ ਪਹਿਲਾਂ ਵੀ ਬਹੁਤ ਕਰ ਲਈਆਂ, ਹੋਰ ਵੀ ਹੋਈ ਜਾਣਗੀਆਂ, ਪਰ ਅੱਜ ਜਿਹੜੀ ਘੜੀ ਹੈ ਕਿਸਾਨ ਮਜ਼ਦੂਰ ਖੜੇ ਹੋ ਗਏ ਆਪਣੇ ਹੱਕਾਂ ਲਈ।
ਹੂੰ ਇਹ ਤੁਸੀਂ ਸੁਣਿਆ ਸਪੀਕਰ ਤੇ?
ਚਲੋ ਇਹ ਤਾਂ ਮੈਂ ਨਹੀਂ ਕਹਿਣਾ ਚਾਹੂੰਗਾ ਕਿਉਂਕਿ ਕਿਤੇ ਉਹ ਸਪੀਕਰ 'ਤੇ ਗੱਲ ਕਰਨੀ ਇੱਦਾਂ ਚੰਗਾ ਨਹੀਂ ਲੱਗਦਾ ਮੈਂਸ਼ਨ ਕਰੀਏ।
ਹੂੰ
ਤੇ ਉਹ ਕਹਿੰਦੇ ਵੀ ਇਹੋ ਜਿਹਾ ਬੜਾ ਕੁਛ ਹੁੰਦਾ ਰਹੂਗਾ, ਫਿਲਮਾਂ ਬਣਦੀਆਂ ਰਹਿਣਗੀਆਂ, ਕੋਈ ਗੱਲ ਨਹੀਂ, 30 ਲੱਖ ਦਾ ਮੈਨੂੰ ਕੋਈ ਭਾਅ ਨਹੀਂ, ਪਰ ਜਿਹੜੇ ਕਿਸਾਨ ਤੇ ਮਜ਼ਦੂਰ ਖੜੇ ਹੋ ਗਏ ਹੱਕ ਲੈਣ ਲਈ, ਕਹਿੰਦੇ ਕਰਮਜੀਤ ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਬਣਨਾ, ਉਹ ਮੈਨੂੰ ਹੀ ਬਣਨਾ ਪੈਣਾ।
ਅੱਛਾ। ਹੂੰ ਹੂੰ ਹੂੰ
ਕਹਿੰਦਾ ਫਿਲਮਾਂ ਹੁੰਦੀਆਂ ਰਹਿਣਗੀਆਂ, ਸੌਰੀ ਮੇਰੇ ਤੋਂ ਆ ਨਹੀਂ ਹੋਣਾ।
ਹੂੰ
ਸੋ ਉਸ ਟਾਈਮ ਜਦ ਕਿ ਬਹੁਤ ਤੰਗ ਸੀਗੇ ਫਾਈਨੈਂਸ਼ੀਅਲੀ, ਤਾਂ ਵੀ 30 ਲੱਖ ਦਾ ਰੋਲ 8-10 ਦਿਨ ਲਈ ਚਲੇ ਵੀ ਜਾਂਦੇ ਤਾਂ ਕਿੰਨਾ ਕੋਈ ਫਰਕ ਪੈਣਾ, ਪਰ ਨਹੀਂ ਗਏ।
ਹੂੰ ਹੂੰ ਹੂੰ
ਉਹ ਕਹਿੰਦੇ ਇੱਕ ਇੱਕ ਦਿਨ ਇੱਕ ਇੱਕ ਪਲ ਮੈਨੂੰ ਇੱਥੇ ਲੋਕਾਂ ਦੀ ਮੈਂ ਸੰਸਦ 'ਚ ਵੀ ਰੌਲਾ ਪਾਉਣਾ, ਠੀਕ ਹੈ, ਤੇ ਕਹਿੰਦੇ ਮੈਂ ਪੰਜਾਬ ਦੇ ਲੋਕਾਂ 'ਚ ਵੀ ਰਹਿਣਾ, ਉਹਨਾਂ ਦੀ ਆਵਾਜ਼ ਬਣਨਾ।
ਹੂੰ ਹੂੰ ਹੂੰ
ਸੋ ਐਸੇ ਮਤਲਬ ਪੰਜਾਬ ਪੱਖੀ, ਕਿਸਾਨ ਮਜ਼ਦੂਰ ਪੱਖੀ ਇਨਸਾਨ ਨੇ।
ਜਿੰਨਾ ਜਿੰਨਾ ਇੱਕ ਵੇਵ 2022 ਦੇ ਵਿੱਚ ਬਣੀ ਆ, ਜੋ ਇੱਕ ਵੱਡੇ ਪੱਧਰ ਦੇ ਉੱਤੇ ਪਾਰਟੀ ਨੂੰ ਮੈਂਡੇਟ ਦਿੱਤਾ ਲੋਕਾਂ ਨੇ, 92 ਐਮਐਲਏ ਜਿਤਾ ਤੇ, ਉਸ ਤੋਂ ਬਾਅਦ ਮੈਨੂੰ ਲੱਗਦਾ ਚਲੋ ਸੰਗਰੂਰ ਵਾਲੀ ਵੀ ਸੀਗੀ ਇਲੈਕਸ਼ਨ ਜਾਂ ਪਰ ਮੋਟੇ ਤੌਰ ਤੇ ਇਹ ਇੱਕ ਤਰ੍ਹਾਂ ਦੇ ਨਾਲ ਪਰਖ ਵਾਲੀ ਘੜੀ ਹੋਣੀ ਹੈ ਐਤਕੀ। ਇਹਦੇ ਵਿੱਚ ਪਰਫਾਰਮੈਂਸ ਕਿਵੇਂ ਦੇਖਦੇ ਹੋ ਪਾਰਟੀ ਦੀ?
100% ਜਿਹੜਾ ਨਾਅਰਾ ਮਾਨ ਸਾਹਿਬ ਨੇ ਦਿੱਤਾ ਹੈ
ਨਹੀਂ, ਮੈਂ ਚਲੋ ਟੈਕਨੀਕਲੀ ਜੇ ਆਪਾਂ ਗੱਲ ਕਰੀਏ, ਵੈਸੇ ਤਾਂ ਚਲੋ ਸਾਰੇ ਹੀ ਕਹਿ ਰਹੇ ਆ 13-0 ਵਾਲਾ ਗੱਲ ਸਾਰੇ ਲੀਡਰ ਕਹਿ ਰਹੇ ਆ, ਤੇ ਸੀਟਾਂ ਤਾਂ ਦੇਖੋ 13 ਹੀ ਨੇ।
ਜੀ।
ਤੁਸੀਂ ਟੈਕਨੀਕਲ ਤੌਰ ਤੇ ਕਿਵੇਂ ਸਮਝਦੇ ਹੋ, ਐਨਾਲਾਈਜ਼ ਕਰਦੇ ਹੋ? ਕਿਉਂਕਿ ਤੁਸੀਂ ਮੈਨੂੰ ਲੱਗਦਾ ਕਿ ਇੱਕ ਸਿਆਸਤਦਾਨ ਦੇ ਨਾਲ ਨਾਲ ਉਹ ਜਿਹੜੇ ਨੀਤੀ ਘਾੜੇ ਹੁੰਦੇ ਆ ਨਾ ਪਾਰਟੀ ਨੂੰ ਪਿੱਛੋਂ ਰਹਿ ਕੇ ਜਿਹੜੇ ਬਹੁਤ ਸਪੋਰਟ ਕਰਦੇ ਆ, ਬੈਕਬੋਨ ਦਾ ਕੰਮ ਕਰਦੇ ਆ, ਉਹ ਵੀ ਹੋ ਤੁਸੀਂ।
ਗਗਨ ਜੀ, ਜੇ ਪੋਲੀਟੀਕਲ ਐਨਾਲਿਸਿਸ ਦੀ ਗੱਲ ਕਰੀਏ ਤਾਂ ਸਾਡੀ ਗਵਰਨਮੈਂਟ ਦੀ ਪਰਫਾਰਮੈਂਸ ਨੂੰ ਲੋਕ ਪਰਖਣਗੇ।
ਹੂੰ
ਇੱਕ ਗੱਲ ਕਿ ਅਸੀਂ ਪਿਛਲੇ 2 ਸਾਲ 'ਚ ਕੀ ਕਰਨ 'ਚ ਕਾਮਯਾਬ ਹੋਏ ਹਾਂ ਜਾਂ ਕੀ ਕਰ ਰਹੇ ਹਾਂ, ਤੇ ਦੂਸਰੀ ਗੱਲ ਕਿ ਕੇਂਦਰੀ ਮੁੱਦੇ ਕੀ ਨੇ ਦੇਸ਼ ਦੇ।
ਹੂੰ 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 ਹੂੰ
ਸੰਵਿਧਾਨ ਨੂੰ ਬਚਾਉਣਾ ਅੱਜ ਬਹੁਤ ਵੱਡਾ ਸਵਾਲ ਹੈ।
ਹੂੰ
ਅੱਜ ਦਮਨਕਾਰੀ ਨੀਤੀ, ਉਹਦੇ ਖਿਲਾਫ ਲੜਾਈ ਲੜਨੀ ਬਹੁਤ ਜ਼ਰੂਰੀ ਹੈ।
ਹੂੰ
ਪੋਲੀਟੀਕਲ will power ਉਹਦੇ ਲਈ ਹੋਣੀ ਬਹੁਤ ਜ਼ਰੂਰੀ ਹੈ।
ਹੂੰ
ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਹੈ ਤੇ ਉਹਨਾਂ ਦੇ ਖਿਲਾਫ ਸੰਘਰਸ਼ ਕਰਨਾ, ਲੜਾਈ ਕਰਨੀ, ਤੇ ਪੰਜਾਬ ਤਾਂ ਉਹ 'ਚ ਝੰਡਾ ਚੱਕ ਕੇ ਸਭ ਤੋਂ ਮੂਹਰੇ ਚੱਲੂਗਾ।
ਹੂੰ ਹੂੰ
ਅੱਜ ਜੇ ਮੈਂ ਪੋਲੀਟੀਕਲ ਐਨਾਲਿਸਿਸ ਦੀ ਗੱਲ ਕਰਾਂ ਤਾਂ ਇੱਕੋ ਧਿਰ ਆਮ ਆਦਮੀ ਪਾਰਟੀ ਤੇ ਆਗੂ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਦਿਖਦੇ ਆ ਪੰਜਾਬ ਦੇ ਲੋਕਾਂ ਨੂੰ, ਜਿਸ ਤਰ੍ਹਾਂ ਮਾਨ ਸਾਹਿਬ ਦੀ ਪਰਫਾਰਮੈਂਸ ਸੀ ਲੋਕ ਸਭਾ ਦੇ ਵਿੱਚ, ਉਹੋ ਜਿਹੀ ਪਰਫਾਰਮੈਂਸ ਸਾਡੇ 13 ਦੇ 13 ਸਾਥੀ ਜਿਹੜੇ ਜਾ ਕੇ ਦੇਣਗੇ, ਤਾਂ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਡੈਫੀਨੇਟਲੀ ਸਾਡੀਆਂ ਨੀਤੀਆਂ, ਸਾਡੇ ਪ੍ਰੋਗਰਾਮ, ਪਾਲਿਸੀਜ਼, ਮਾਨ ਸਾਹਿਬ the will power ਤੇ ਵਿਸ਼ਵਾਸ ਦਿਖਾਉਣਗੇ ਤੇ ਮਤਲਬ ਅਮੇਜ਼ਿੰਗ ਜਿਹੜਾ ਪੰਜਾਬ ਦਾ ਰਿਜ਼ਲਟ ਹੋਊਗਾ ਆਮ ਆਦਮੀ ਪਾਰਟੀ ਦੇ।
ਸੁਖਪਾਲ ਖਹਿਰਾ ਜਾ ਰਿਹਾ ਕਿ ਤੁਹਾਡੇ ਜਿਹੜੀ ਕਹਿੰਦੇ ਆਮ ਆਦਮੀ ਪਾਰਟੀ ਦੀ ਰਾਜਧਾਨੀ ਆ ਸੰਗਰੂਰ, ਔਰ ਉਹ ਤਾਂ ਕੱਚੇ ਲਾਹ ਦਿੰਦੇ ਆ, ਬੋਲਦੇ ਬਹੁਤ ਨੇ ਆ ਤੁਹਾਡੀ ਪਾਰਟੀ ਬਾਰੇ, ਭਗਵੰਤ ਸਿੰਘ ਮਾਨ ਹੋਰਾਂ ਬਾਰੇ।
ਮੈਨੂੰ ਨਾ ਜੀ
ਤੁਸੀਂ ਵੈਸੇ ਤੁਸੀਂ ਸੁਖਪਾਲ ਖਹਿਰਾ ਹੋਰਾਂ ਦੇ ਨਾਲ ਵੀ ਵਿਚਰੇ ਹੋ, ਤੁਹਾਡੇ 'ਚ ਵੀ ਰਹੇ ਨੇ ਬਹੁਤ ਦੇਰ।
ਜੀ। ਗਗਨ ਜੀ, ਜਿਸ ਦਿਨ ਨਾ ਇਹ ਗੱਲ ਸੁਖਪਾਲ ਖਹਿਰਾ ਜੀ ਨੂੰ ਪੁੱਛ ਲਿਓ, ਜਿਸ ਦਿਨ ਆਮ ਆਦਮੀ ਪਾਰਟੀ 'ਚੋਂ ਸ਼ਾਮਲ ਹੋ ਕੇ ਪਹਿਲੇ ਦਿਨ ਕਿਸੇ ਸਟੇਜ ਤੇ ਆਏ ਸੀਗੇ ਨਾ, ਉਹ ਸ਼ਹੀਦੀ ਜੋੜ ਮੇਲਾ ਸ਼੍ਰੀ ਫਤਿਹਗੜ੍ਹ ਸਾਹਿਬ ਸਟੇਜ ਤੇ ਆਏ ਸੀ। ਹਰੀ ਉਹਨਾਂ ਨੇ ਪੱਗ ਬੰਨ੍ਹੀ ਸੀ, ਮੈਂ ਵੀ ਉਹ ਸਟੇਜ ਤੇ ਸੀਗਾ। ਤੇ ਜਦੋਂ ਸਟੇਜ ਤੇ ਚੜ੍ਹ ਕੇ ਉਹਨਾਂ ਨੇ ਹੱਥ ਖੜ੍ਹਾ ਕੀਤਾ, ਲੋਕਾਂ ਨੇ ਬਹੁਤ ਪੋਜ਼ਿਟਿਵਲੀ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਲਿਆ ਕਿ ਹੁਣ ਤੂੰ ਰਾਈਟ ਜਗ੍ਹਾ ਤੇ ਆਇਆ, ਤੂੰ ਕਾਂਗਰਸ ਧੱਕੇ ਖਾਈ ਗਿਆ, ਇੱਦਾਂ ਆਪਣੇ ਪੰਜਾਬ ਦੇ ਲੋਕ ਬੋਲਦੇ ਆ। ਤੇ ਸੁਖਪਾਲ ਖਹਿਰਾ ਜੀ ਨੇ ਵੀ ਆਪਣੀ ਸਪੀਚ ਵੀ ਧੰਨਵਾਦ ਕੀਤਾ ਕਿ ਮੈਂ ਕਾਂਗਰਸ ਨੇ ਮੈਨੂੰ ਰਗੜਤਾ, ਜਿੱਦਾਂ ਬੋਲਣ ਦਾ ਉਹਨਾਂ ਦਾ ਅੰਦਾਜ਼ ਹੈ। ਖਹਿਰਾ ਸਾਹਿਬ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜੋ ਇੱਜ਼ਤ ਮਾਨ ਮਿਲਿਆ, ਨਾ ਉਹਨਾਂ ਨੂੰ ਕਾਂਗਰਸ 'ਚ ਮਿਲਿਆ ਸੀ, ਤੇ ਮੈਨੂੰ ਔਖਾ ਲੱਗਦਾ ਵੀ ਗਾਂਹ ਵੀ ਮਿਲੇ। ਆਮ ਆਦਮੀ ਪਾਰਟੀ, ਖੈਰ ਅਸੀਂ 2017 ਦੀ ਇਲੈਕਸ਼ਨ 'ਚ ਅਸੀਂ 20 ਸੀਟਾਂ ਜਿੱਤੇ, ਮੁੱਖ ਵਿਰੋਧੀ ਧਿਰ ਬਣ ਗਏ ਪੰਜਾਬ ਦੀ। ਸੁਖਪਾਲ ਸਿੰਘ ਖਹਿਰਾ ਜੀ ਨੂੰ ਸਾਡੀ ਪਾਰਟੀ ਨੇ ਲੀਡਰ ਆਪੋਜੀਸ਼ਨ ਬਣਾਇਆ, ਕੈਬਨਿਟ ਰੈਂਕ ਮਿਲਿਆ ਆਪੋਜੀਸ਼ਨ 'ਚ ਰਹਿੰਦੇ ਹੋਏ ਉਹਨਾਂ ਨੂੰ, ਉਹ ਮਾਣਿਆ ਖਹਿਰਾ ਸਾਹਿਬ ਨੇ। ਆਮ ਆਦਮੀ ਪਾਰਟੀ ਦਾ ਇਹ ਦੇਣ ਆ ਉਹਨਾਂ ਨੂੰ। ਕਾਂਗਰਸ 'ਚ ਅੱਜ ਤੱਕ ਉਹ ਨਾਮ ਮੁੱਦੇ ਚੱਕਦੇ ਹੋਣਗੇ, ਆਪਣੇ ਆਪ ਨੂੰ ਬਹੁਤ ਵੱਡਾ ਪੇਸ਼ ਕਰਦੇ ਨੇ, ਕੀ ਕਾਂਗਰਸ ਨੇ ਅੱਜ ਤੱਕ ਇੰਨਾ ਮਾਣ ਦਿੱਤਾ ਉਹਨਾਂ ਨੂੰ? ਅੱਜ ਤੱਕ ਉਹ ਕਾਂਗਰਸ 'ਚ ਪਹਿਲਾਂ ਵੀ ਐਮਐਲਏ ਸੀ, ਅੱਜ ਵੀ ਐਮਐਲਏ ਨੇ। ਪਰ ਅੱਜ ਕਾਂਗਰਸ 'ਚ ਉਹਨਾਂ ਦੀ ਇਹ ਕਦਰ ਹੈ, ਜਦੋਂ ਵਾਪਸ ਜਾਣਾ ਸੀ, ਤੁਹਾਨੂੰ ਪਤਾ ਹੋਣਾ ਕੈਪਟਨ ਸਾਹਿਬ ਨੇ ਕਹਿੰਦੇ ਹੈਲੀਪੈਡ ਤੇ ਹੀ ਪਵਾ ਲਓ ਸਰੋਪਾ ਜੇ ਪਵਾਉਣਾ। ਠੀਕ ਹੈ ਜੀ, ਇੰਨਾ ਡਿੱਗ ਕੇ ਅਸੀਂ ਤਾਂ ਉਹਨਾਂ ਨੂੰ ਲੀਡਰ ਆਪੋਜੀਸ਼ਨ ਬਣਾਇਆ ਤੇ ਉੱਥੇ ਉਹਨਾਂ ਲਈ ਇੱਕ ਸਪੈਸ਼ਲ ਪ੍ਰੋਗਰਾਮ ਵੀ ਨਹੀਂ ਕਾਂਗਰਸ ਕਰਨ ਲਈ ਰਾਜੀ ਸੀਗੀ। ਉਹਨਾਂ ਨੂੰ ਇੰਨਾ ਕੀ ਸਮਝਦੇ ਆ ਕਿ ਭਾਈ ਹੈਲੀਪੈਡ ਤੇ ਸ਼ਾਮਲ ਕਰਾ ਦੋ, ਕੋਈ ਗੱਲ ਨਹੀਂ। ਜਿਹੜੇ ਸਾਡੇ ਨਾਲ ਤਿੰਨ ਚਾਰ ਨਾਲ ਦੇ ਗਏ ਸੀ, ਉਹ ਵੀ ਅੱਜ ਜ਼ਮਾਨਤਾਂ ਜ਼ਬਤ ਕਰਾ ਕੇ ਘਰੇ ਬੈਠੇ ਆ। ਸੋ ਸੁਖਪਾਲ ਖਹਿਰਾ ਜੀ ਨੂੰ ਜੋ ਆਮ ਆਦਮੀ ਪਾਰਟੀ ਨੇ ਦਿੱਤਾ, ਨਾ ਕਦੇ ਮਿਲਿਆ, ਨਾ ਉਹਨਾਂ ਨੂੰ ਮਿਲਣਾ ਹੈ। ਹਾਂ, ਉਹਨਾਂ ਦੇ ਬੋਲਾਂ 'ਚ, ਉਹਨਾਂ ਦੇ ਬਾਡੀ ਲੈਂਗੁਏਜ 'ਚ ਇੱਕ ਫਰਸਟ੍ਰੇਸ਼ਨ ਝਲਕਦੀ ਹੈ। ਉਹ ਮਾਨ ਸਾਹਿਬ ਦੇ ਮੂਹਰੇ ਬਹੁਤ ਕਹਿ ਲਓ ਵੀ ਥਰਡ ਲੈਵਲ ਦੀ ਬਿਆਨਬਾਜ਼ੀ ਜਾ ਕੇ ਕਰਦੇ ਆ, ਪਰ ਉਹਨਾਂ 'ਚ ਹੈ ਸਿਰਫ ਫਰਸਟ੍ਰੇਸ਼ਨ ਕਿ ਸ਼ਾਇਦ ਮੈਂ ਆਮ ਆਦਮੀ ਪਾਰਟੀ 'ਚ ਰਹਿੰਦਾ ਤਾਂ ਅੱਜ ਕਿਤੇ ਨਾ ਕਿਤੇ ਤਾਂ ਹੁੰਦਾ ਨਾ, ਤਾਂ ਉਹ ਫਰਸਟ੍ਰੇਸ਼ਨ 'ਚ ਹੀ ਬਸ।
ਪਰ ਉਹ ਤਾਂ ਕਹਿੰਦੇ ਮੇਰਾ ਫੈਸਲਾ ਸਭ ਤੋਂ ਵਧੀਆ ਹੀ ਮੈਨੂੰ ਇਹ ਲੱਗਦਾ ਕਿ ਮੈਂ ਆਮ ਆਦਮੀ ਪਾਰਟੀ ਛੱਡਤੀ, ਕਾਂਗਰਸ ਦੇ ਵਿੱਚ ਆ ਗਿਆ, ਮੈਂ ਸਫੋਕੇਟਡ ਫੀਲ ਕਰਦਾ ਸੀ ਉੱਥੇ।
ਗਗਨ ਜੀ, ਫੈਸਲਾ ਲੋਕ ਦੱਸਦੇ ਹੁੰਦੇ ਆ।
ਪਰ ਫਿਰ ਜਿੱਤੇ ਵੀ ਆ ਉਹ।
ਨਹੀਂ, ਉਹ ਜਿੱਤ ਗਏ, ਠੀਕ ਹੈ, ਉਹ 'ਚ ਕੋਈ ਮਸਲਾ ਨਹੀਂ। ਜਿੱਤ ਹਾਰ ਪੋਲਿਟਿਕਸ ਦਾ ਪਾਰਟ ਹੈ। ਪਾਰਟੀ ਧਿਰ ਤੁਹਾਨੂੰ ਕੀ ਸਨਮਾਨ ਦੇ ਰਹੀ ਹੈ, ਇਹ ਵੱਡੀ ਗੱਲ ਹੈ।
ਸੰਗਰੂਰ ਵਾਲੀ ਸੀਟ ਦੀ ਜੇ ਮੈਂ ਗੱਲ ਕਰਾਂ ਪਰਮਵੀਰ ਥੋੜੀ ਜੀ, ਤਾਂ ਮੀਤ ਹੇਅਰ ਨੇ ਤੁਹਾਡੇ, ਚਲੋ ਹੈ ਨਾ, ਮੰਤਰੀ ਵੀ ਰਹੇ ਨੇ, ਮੰਤਰੀ ਨੇ, ਉਸ ਤੋਂ ਬਾਅਦ ਇਕਬਾਲ ਸਿੰਘ ਝੂੰਦਾ ਅਕਾਲੀ ਦਲ ਨੇ ਉੱਥੋਂ ਉਤਾਰਤੇ। ਇਹ ਜਿਹੜੀ ਪਾਰਟਿਕੂਲਰ ਇਹ ਸੀਟ ਹੈਗੀ ਆ, ਸੁਖਪਾਲ ਸਿੰਘ ਖਹਿਰਾ ਹੋਰੀ ਇੱਥੋਂ ਨੇ, ਇਹਦਾ ਤੁਹਾਨੂੰ ਕੀ, ਇਹਦਾ ਐਨਾਲਾਈਜ਼ ਕੀ ਕਰਦੇ ਹੋ?
ਗਗਨ ਜੀ, ਜਿਹੜੀ ਪਿਛਲੀ ਬਾਈ ਇਲੈਕਸ਼ਨ ਸੀ ਉਹ 'ਚ ਕੋਈ ਗੱਲ ਹੋਰ ਸੀ। ਅਸੀਂ ਸਰਕਾਰ 'ਚ ਆ ਤਾਂ ਗਏ ਸੀ, ਪਰ ਹਜੇ ਓਨੇ ਕੰਮ ਨਹੀਂ ਸੀ।
ਪਰ ਉਦੋਂ ਸਿੱਧੂ ਮੂਸੇਵਾਲਾ ਫੈਕਟਰ ਵੀ ਕਾਫੀ ਭਾਰੂ ਰਿਹਾ।
ਬਿਲਕੁਲ ਸੀਗਾ, ਫੈਕਟਰ ਸੀਗਾ, ਤੇ ਹੋਰ ਵੀ ਕਈ ਚੀਜ਼ਾਂ ਸੀ, ਕੁਝ ਲੋਕਲ ਵੀ ਮਸਲੇ ਸੀਗੇ। ਤੇ ਹੁਣ ਪਰ ਗੱਲ ਇਹ ਹੈ ਕਿ ਅਸੀਂ 2 ਸਾਲ 'ਚ ਕਾਫੀ ਕੁਝ, ਚਾਹੇ ਅਸੀਂ 40,000 ਦੇ ਲਗਭਗ ਨੌਕਰੀਆਂ ਦੀ ਗੱਲ ਕਰ ਲਈਏ, ਚਾਹੇ ਫ੍ਰੀ ਬਿਜਲੀ ਦੀ ਗੱਲ ਕਰ ਲਈਏ, ਚਾਹੇ ਅਸੀਂ ਗੱਲ ਕਰ ਲਈਏ ਵੀ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ, ਜਿਹਦੇ ਨਾਲ ਕਿਸਾਨ ਬਹੁਤ ਜ਼ਿਆਦਾ ਖੁਸ਼ ਹੋਇਆ ਹੈ। ਪਿਛਲੇ 2 ਸੀਜ਼ਨ 'ਚ ਲਗਾਤਾਰ ਇਸ ਚੀਜ਼ ਤੇ ਬਹੁਤ ਕੰਮ ਹੋਇਆ ਹੈ। ਕਰਪਸ਼ਨ ਫ੍ਰੀ ਐਨਵਾਇਰਮੈਂਟ ਦੀ ਗੱਲ ਕਰ ਲਈਏ, ਤਾਂ ਇਹ ਸਾਰੇ ਮੁੱਦੇ ਇਹੋ ਜਿਹੇ ਨੇ ਕਿ ਜਿਹਨੂੰ ਲੋਕ ਦੇਖ ਰਹੇ ਆ, ਪਛਾਣ ਰਹੇ ਆ ਤੇ ਐਕਨੋਲੇਜ ਕਰ ਰਹੇ ਆ। ਤਾਂ ਸੰਗਰੂਰ ਸੀਟ ਤੇ ਮੀਤ ਹੇਅਰ ਬਾ ਕਮਾਲ ਇਨਸਾਨ ਨੇ, ਨੌਜਵਾਨ ਨੇ, ਐਨਰਜੈਟਿਕ ਨੇ, ਤੇ ਸੰਸਦ 'ਚ ਜਾ ਕੇ ਬੋਲਣਾ ਤੇ ਮੈਨੂੰ ਲੱਗਦਾ ਵੀ ਵੱਡੇ ਤੋਂ ਵੱਡਾ ਜਿਹੜਾ ਕੋਈ ਉੱਥੇ ਹੋਊਗਾ, ਮੀਤ ਹੇਅਰ ਨੂੰ ਹੱਥ ਪਾਉਣ 'ਚ ਸਮਰੱਥ ਹੈ, ਬਹੁਤ ਕੈਪੇਬਲ ਇਨਸਾਨ ਹੈ, ਤੇ ਸੰਗਰੂਰ ਦੇ ਲੋਕ ਮੀਤ ਹੇਅਰ ਜੀ ਨੂੰ ਜਿਤਾ ਕੇ ਭੇਜਣਗੇ।
ਇੱਕ ਮੈਨੂੰ ਤੁਸੀਂ ਸੰਦੀਪ ਪਾਠਕ ਦੀ ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਵਿੱਚ ਬੜਾ ਦਬਦਬਾ ਉਹਨਾਂ ਦਾ, ਉਹਨਾਂ ਨੂੰ ਤੁਸੀਂ ਨੇੜਿਓਂ ਉਹਨਾਂ ਦੀ ਵਰਕਿੰਗ ਦੇਖੀ, ਤੁਸੀਂ ਆਪ ਵੀ ਨਾਲ ਵਿਚਰੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ ਕਿ ਉਹ ਕੀ ਵਰਕਿੰਗ ਸਟਾਈਲ ਆ, ਔਰ ਕਈ ਵਾਰ ਕਿੰਤੂ ਪਰੰਤੂ ਉਹਨਾਂ ਦੇ ਵੀ ਵਰਕਿੰਗ ਸਟਾਈਲ ਤੇ ਹੁੰਦਾ ਵਾ। ਇੱਕ ਉਹਨਾਂ ਦੀ ਵੀਡੀਓ ਬਹੁਤ ਵਾਇਰਲ ਹੋਈ, ਉਹ ਕਹਿੰਦਾ ਜਿਹੜਾ ਜਾਂਦਾ ਉਹਨੂੰ ਜਾਣ ਦਿਓ। ਉਹ ਕਹਿੰਦੇ, ਲੋਕ ਕਹਿੰਦੇ ਕਿ ਇਹ ਐਟੀਟਿਊਡ ਠੀਕ ਆ, ਕਿਉਂਕਿ ਵਰਕਰਾਂ ਦੇ ਨਾਲ ਹੀ ਪਾਰਟੀ ਹੁੰਦੀ ਆ।
ਗਗਨ ਜੀ, ਸੰਦੀਪ ਪਾਠਕ ਸਾਹਿਬ, ਮੈਂ ਉਹਨਾਂ ਨੂੰ ਸਰ ਕਹਿ ਕੇ ਸੰਬੋਧਨ ਕਰਦਾ ਹਾਂ। ਬਹੁਤ ਕੰਮ ਉਹਨਾਂ ਨਾਲ ਕੀਤਾ, ਕਰ ਵੀ ਰਹੇ ਹਾਂ ਡਾਇਰੈਕਟਲੀ।
ਹੋਰ ਮੈਡੀਕਲ ਸਿਸਟਮ ਦੇ ਵਿੱਚ ਹੋਰ ਵੀ ਹੈਗਾ ਕੋਈ ਵਿਜ਼ਨ ਕਿ ਹੋਰ ਵਧੀਆ ਕਰ ਦਈਏ ਇਹਨੂੰ?
ਬੈਟਰ ਕਰਾਂਗੇ ਜੀ, 100% ਬੈਟਰ ਕਰਾਂਗੇ, ਐਫਰਟ ਕਰ ਰਹੇ ਹਾਂ।
ਹੈਗਾ ਅਜੇ ਵੀ ਮਾਰਜਨ ਹੋਰ ਹੋਣ ਦਾ?
ਬਿਲਕੁਲ ਜੀ, ਬਿਲਕੁਲ। ਕਈ ਚੀਜ਼ਾਂ ਤੁਹਾਨੂੰ ਹੋਰ ਹੌਲੀ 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 ਇਹ ਇਸ ਪਾਸੇ ਵੱਲ ਨੂੰ, ਕੋਈ ਬਿਮਾਰੀ ਭੈੜੀ ਆ ਜਾਂਦੀ ਹੈ ਨਾ ਗਗਨ ਜੀ, ਉਹ ਮਤਲਬ ਬੰਦਿਆਂ ਦਾ ਬਕਾ ਦਿੰਦੀ ਹੈ ਕਈ ਵਾਰੀ ਸਾਰਾ ਕੁਝ। ਤੇ ਸਾਡਾ ਦੇਸ਼ ਮਤਲਬ ਤਰਾਸਦੀ ਹੈ ਕਿ ਇਸ ਪਾਸੇ ਕਦੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਕਰਕੇ ਦਿਖਾਇਆ ਤੇ ਪੰਜਾਬ 'ਚ ਹੁਣ ਹੋ ਰਿਹਾ, ਤੇ ਇਹਨੂੰ ਦਰੁਸਤ ਕਰਦੇ ਜਾਵਾਂਗੇ। ਤੁਸੀਂ ਕਦੇ ਕਿਸੇ ਮੁਹੱਲਾ ਕਲੀਨਿਕ ਦੇ ਬਾਹਰ ਜਾ ਕੇ ਜਿੰਨੇ ਲੋਕ ਉੱਥੇ ਕੰਜ਼ਿਊਮਰ ਆਉਂਦੇ ਆ, ਤੁਸੀਂ ਉਹਨਾਂ ਤੋਂ ਪੁੱਛੋ ਤੇ ਤੁਹਾਨੂੰ ਦੱਸਣਗੇ ਅਨੇਕਾਂ ਤਰ੍ਹਾਂ ਦੇ ਟੈਸਟ ਫ੍ਰੀ ਹੈ, ਦਵਾਈ ਦਾ ਇੱਕ ਪੈਸਾ ਨਹੀਂ। ਤੁਹਾਨੂੰ ਯਾਦ ਹੋਣਾ, ਮਾਨ ਸਾਹਿਬ ਨੇ ਕਿਹਾ ਸੀ ਕਿ ਸਰਕਾਰੀ ਹਸਪਤਾਲ ਦੇ ਵਿੱਚ ਦਵਾਈ ਅਵੇਲੇਬਲ ਹੋਊ ਫ੍ਰੀ ਆਫ ਕਾਸਟ, ਬਾਹਰਲੀ ਦਵਾਈ ਤੁਸੀਂ ਨਹੀਂ ਲਿਖ ਸਕਦੇ। ਜੇ ਦਵਾਈ ਲਿਖਣੀ ਹੈ ਤਾਂ ਆਪ ਬੰਦਾ ਜਾ ਕੇ, ਪੇਸ਼ੈਂਟ ਨਹੀਂ, ਹਸਪੀਟਲ ਦਾ ਸਟਾਫ ਆਪ ਜਾ ਕੇ ਲੈ ਕੇ ਦਊਗਾ ਫ੍ਰੀ ਆਫ ਕਾਸਟ, ਉਹਦਾ ਬਿੱਲ ਉਹਦਾ ਪੇ ਆਫ ਹੋਊਗਾ। ਗਰੀਬ ਦੀ ਜੇਬ ਤੇ ਕਿਉਂ ਬੋਝ ਪਾਉਣਾ ਹੈ? ਠੀਕ ਹੈ, ਸਰਕਾਰਾਂ ਕਾਹਦੇ ਲਈ ਨੇ? ਸਿਰਫ ਗਰੀਬ ਦੀ ਵੋਟ ਲੈਣ ਲਈ, ਉਹਨੂੰ ਚਾਰ ਗੱਲਾਂ ਕਹਿ ਕੇ ਕਿ ਇਦਾਂ ਤੁਹਾਡਾ ਫਾਇਦਾ ਕਰਾਂਗੇ। ਫਿਰ ਉਹੀ ਗੱਲ ਆ ਗਈ ਨਾ ਕਿ ਰਾਜਨੀਤਿਕ ਪਾਰਟੀਆਂ ਕਹਿੰਦੀਆਂ ਹੋਰਾਂ, ਕਰ ਕੁਛ ਹੋਰ ਦਿੰਦੀਆਂ। ਨਹੀਂ, ਅਸੀਂ ਲੋਕਾਂ ਨਾਲ ਜੋ ਗੱਲ ਕੀਤੀ, ਜੋ ਡਾਇਲੌਗ ਸਾਂਝਾ ਕੀਤਾ, ਜੋ ਅਸੀਂ ਦਿਖਾਇਆ ਵੀ ਅਸੀਂ ਇਹ ਇਨ ਫਿਊਚਰ ਕਰਾਂਗੇ ਜੇ ਅਸੀਂ ਸਰਕਾਰ ਚਾਹੁੰਦੇ ਹਾਂ, ਤੇ ਅਸੀਂ ਉਹੀ ਕਰ ਰਹੇ ਹਾਂ।
ਆਮ ਵਰਕਰਾਂ ਦੀ ਪਹੁੰਚ ਹੈਗੀ ਆ ਭਗਵੰਤ ਸਿੰਘ ਮਾਨ ਹੋਰਾਂ ਤੱਕ ਜਾਂ ਤੁਹਾਡੇ ਪਾਰਟੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਤੱਕ?
ਸਭ ਦੀ ਪਹੁੰਚ।
ਕਿ ਵਿੱਚੋਂ ਬੰਦੇ ਕਹਿੰਦੇ ਆ ਮੁਲਾਕਾਤ ਕਰਾ ਦਾਂਗੇ, ਫੇਰ ਆ ਜਿਓ?
ਨਹੀਂ, ਇਹੋ ਜਿਹੀ ਇਹੋ ਜਿਹੀ ਕੋਈ ਗੱਲ ਨਹੀਂ।
ਉੱਦਾਂ ਦਾ ਕਲਚਰ?
ਮੈਂ ਨਹੀਂ ਕਦੇ ਕਿਸੇ ਨੂੰ ਦੇਖਿਆ ਵੀ ਇਸ ਗੱਲੋਂ ਕੋਈ ਇਗਨੋਰ ਹੋਇਆ ਹੋਵੇ।
ਅੱਛਾ।
ਮਾਨ ਸਾਹਿਬ ਆਉਂਦੇ ਆ, ਬੜੇ ਆਰਾਮ ਨਾਲ ਮਿਲ ਲੈਂਦੇ ਆ। ਮੈਂ ਅਬ ਪਿੱਛੇ ਲੁਧਿਆਣੇ ਇੱਕ ਪ੍ਰੋਗਰਾਮ ਸੀ, ਇੱਕ ਸਾਡੇ ਵਰਕਰ ਨੇ ਮਤਲਬ ਮਾਨ ਸਾਹਿਬ ਨੂੰ ਮੂਹਰੇ ਹੋ ਕੇ ਹੀ ਰੋਕ ਲਿਆ, ਇੱਕ ਤਰ੍ਹਾਂ ਬਾਂਹ ਹੀ ਫੜ ਲਈ ਕਿ ਮਾਨ ਸਾਹਿਬ ਮੇਰੀ ਗੱਲ ਸੁਣ ਕੇ ਜਾਓ ਜੀ। ਉਹਨਾਂ ਨੇ ਖੜ ਕੇ ਗੱਲ ਸੁਣੀ। ਜਾਂ ਤੁਸੀਂ ਯਕੀਨ ਮੰਨੋਗੇ, ਮਾਨ ਸਾਹਿਬ ਦੀ ਐਸੀ ਮੈਮਰੀ ਹੈ, ਜਦੋਂ ਕਿਤੇ ਉਹ ਸਟੇਜ ਤੇ ਬੈਠੇ ਹੁੰਦੇ ਆ ਨਾ, ਮੈਨੂੰ ਲੱਗਦਾ ਮੂਹਰਲੇ ਬੈਠੇ, ਫਰਜ਼ ਕਰੋ ਲੁਧਿਆਣੇ 'ਚ ਪ੍ਰੋਗਰਾਮ ਹੈ, ਮੂਹਰਲੇ ਬੈਠੇ 40-50 ਬੰਦਿਆਂ ਦੇ ਤਾਂ ਨਾਮ ਉਹਨਾਂ ਨੂੰ ਉਦਾਂ ਹੀ ਪਤਾ ਹੁੰਦੇ ਆ ਜਿਹੜੇ ਪੁਰਾਣੇ ਕੰਮ ਕਰ ਰਹੇ ਹੈ। ਸੋ ਬਹੁਤ ਮਾਣ ਕਰਦੇ ਆ ਵਰਕਰ ਦਾ।
ਬਿਲਕੁਲ, ਇਹ ਸੀ ਪਰਮਵੀਰ ਹੋਰਾਂ ਦੇ ਨਾਲ ਗੱਲਬਾਤ ਕੀਤੀ। ਆਮ ਆਦਮੀ ਪਾਰਟੀ ਦੇ ਮੁੱਢਲੇ ਕਹਿ ਲਓ ਕਿ ਮੈਂਬਰਾਂ ਦੇ ਵਿੱਚੋਂ ਇੱਕ ਨੇ, ਜਦੋਂ ਪਾਰਟੀ ਦੀ ਨੀਂਹ ਰੱਖੀ ਗਈ ਸੀ, ਔਰ ਹੁਣ ਇੱਕ ਵੱਡੇ ਅਹੁਦੇ ਤੇ ਵੀ ਨੇ, ਔਰ ਪਾਰਟੀ ਦੇ ਨਾਲ ਜੁੜੀਆਂ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਧਾਰਨਾਵਾਂ ਬਣ ਜਾਂਦੀਆਂ ਨੇ, ਕੋਸ਼ਿਸ਼ ਕੀਤੀ ਹੈ ਕਿ ਰਾਅ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਈਆਂ ਜਾਣ, ਪਾਰਟੀ ਨੂੰ ਲੈ ਕੇ ਲੋਕ ਕੀ ਸੋਚਦੇ ਨੇ, ਖਾਸ ਤੌਰ ਤੇ ਜਿਹੜੀ ਹੁਣ ਲੋਕ ਸਭਾ ਇਲੈਕਸ਼ਨ 2024 ਦੇ ਪ੍ਰਤੀ ਪਾਰਟੀ ਦੀ ਕੀ ਤਿਆਰੀ ਹੈ। ਪਰਮਵੀਰ, ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ, ਔਰ ਖਾਸ ਤੌਰ ਤੇ ਜਿਹੜੇ ਤੁਸੀਂ ਉਹ ਕਿੱਸੇ ਸੁਣਾਏ ਨੇ ਜਿਹੜੇ ਮੈਨੂੰ ਲੱਗਦਾ ਕਿ ਕਦੇ ਪਹਿਲਾਂ ਸੁਣੇ ਨਹੀਂ ਅਸੀਂ ਭਗਵੰਤ ਸਿੰਘ ਮਾਨ ਹੋਰਾਂ ਬਾਰੇ, ਜਾਂ ਤੁਸੀਂ ਜਿਹੜੇ ਵੀ ਚੀਜ਼ਾਂ ਦੱਸੀਆਂ ਨੇ। ਧੰਨਵਾਦ।
ਮਿਹਰਬਾਨੀ।